ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਤੁਸੀਂ ਦੇਖਿਆ ਕਿ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ, ਜੋ ਕਿ ਕੋਟਕਪੂਰਾ ਦੇ ਵਿੱਚ ਮਿਲਨ ਪੈਲਸ ਵਿੱਚ ਪਹੁੰਚੇ ਹੈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿੱਤ ਤੋਂ ਬਾਅਦ ਮੈਂ ਫਰੀਦਕੋਟ ਹਲਕੇ ਦਾ ਅਤੇ ਪੰਜਾਬ ਦੀਆਂ ਜੋ ਵੀ ਸਮੱਸਿਆਵਾਂ ਹੋਣਗੀਆਂ, ਸੈਂਟਰ ਦੇ ਵਿੱਚ ਰੱਖਾਂਗਾ। ਔਰ ਇਹ ਵੀ ਵਿਸ਼ਵਾਸ ਦਿਵਾਇਆ ਕਿ ਮੈਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਆਪਣੀ ਰਿਹਾਇਸ਼ ਕਰਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਾਂਗਾ। ਮੈਂ ਰਮੇਸ਼ ਗਾਬਾ, ITN Punjab, Kotkapura.
ਵਾਰੀ ਵਾਰੀ ਫੋਟੋ ਖਿਚਾ ਦਿਆਂਗੇ।
ਲਾ ਦੇ ਸਾਰੇ ਨੇ ਜੀ, ਮਾੜਾ ਜਿਹਾ ਪਿੱਛੇ ਕਰ ਲਓ।
ਹੱਥ ਪਿੱਛੇ ਕਰ ਲਓ ਜੀ ਮਾੜਾ ਮਾੜਾ।
ਹੱਥ ਪਿੱਛੇ।
ਹਾਂਜੀ।
ਹਾਂਜੀ ਅਨਮੋਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਲਕੇ ਵਿੱਚ ਆਏ ਹੋ ਤੁਸੀਂ, ਵਰਕਰ ਮਿਲਣੀ ਹੋ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਥੋੜਾ ਉੱਪਰ ਕਰੋ। ਬਹੁਤ ਖੁਸ਼ੀ ਮਹਿਸੂਸ ਹੋਈ ਜੀ, ਕਿਉਂਕਿ ਵਰਕਰ ਇੰਨੇ ਉਤਸ਼ਾਹਤ ਨੇ ਔਰ ਇੰਨੀ ਤਾਦਾਦ ਦੇ ਵਿੱਚ ਆਏ ਨੇ, ਮਨ ਗਦਗਦ ਹੋ ਉੱਠਿਆ ਜੀ ਇਹਨਾਂ ਨੂੰ ਦੇਖ ਔਰ ਇਹਨਾਂ ਦੇ ਜਜ਼ਬੇ ਨੂੰ ਦੇਖ।
ਅਨਮੋਲ ਸਾਹਿਬ, ਕੀ ਮੋਟਿਵ ਲੈ ਕੇ ਚੱਲੇ ਹੋ ਹਲਕੇ ਲਈ? ਕੀ ਕਰਨ ਦਾ ਤੁਹਾਡੇ ਮਨ ਵਿੱਚ ਜਿਹੜਾ ਹੈਗਾ ਵਿਵਾਦ ਹੈਗੇ ਆ, ਕੀ ਕਹਿਣਾ?
ਦੇਖੋ ਜੀ, ਇੱਥੇ 8 ਐਮਐਲਏ ਨੇ ਇਸ ਕੰਸਟੀਚੁਐਂਸੀਆਂ ਦੇ ਵਿੱਚ, ਇਸ ਫਰੀਦਕੋਟ ਦੇ ਵਿੱਚ ਸਾਰਿਆਂ ਦੇ ਕੋਲੇ ਇਕੱਲੇ ਇਕੱਲੇ ਕੋਲੇ ਜਾ ਕੇ ਸਾਰੇ ਹਰੇਕ ਵਿਧਾਨ ਸਭਾ ਹਲਕੇ ਦੀਆਂ ਮੁਸ਼ਕਲਾਂ ਪੁੱਛਾਂਗੇ ਤੇ ਇਕੱਲੀ ਇਕੱਲੀ ਦੇ ਉੱਤੇ ਗੌਰ ਕੀਤਾ ਜਾਵੇ।
ਨਹੀਂ, 1996 ਸੁਖਬੀਰ ਬਾਦਲ ਨੇ ਕਿਹਾ ਮੈਂ ਕੈਲੀਫੋਰਨੀਆ ਬਣਾ ਦੂੰ, ਪਰ ਇਸ ਵੇਲੇ ਹਾਲ ਦੇਖ ਲਓ ਸਾਡਾ।
ਹਾਂਜੀ, ਆਪਾਂ ਫਰੀਦਕੋਟ ਨੂੰ ਫਰੀਦਕੋਟ ਹੀ ਬਣਾਉਣਾ ਹੈ। ਬਾਬੇ ਫਰੀਦ ਦੀ ਨਗਰੀ ਹੈ ਔਰ ਫਰੀਦਕੋਟ ਤੋਂ ਉੱਪਰ ਦੀ ਕੋਈ ਚੀਜ਼ ਨਹੀਂ ਹੋ ਸਕਦੀ ਜਿਸ ਦੇ ਵਿੱਚ ਬਾਬਾ ਫਰੀਦ ਦਾ ਨਾਂ ਹੈ। ਅਸੀਂ ਮਤਲਬ ਫਰੀਦਕੋਟ ਹੀ ਬਣਾਉਣਾ ਫਰੀਦਕੋਟ।
ਪਹਿਲਾਂ ਕਦੇ ਆਏ ਹੋ ਫਰੀਦਕੋਟ?
ਬਹੁਤ ਵਾਰੀ ਜੀ, ਬਹੁਤ ਵਾਰੀ, ਇੱਕ ਅਣਗਿਣਤ ਵਾਰੀ ਆਏ। ਹਾਂਜੀ
ਕੀ ਭਾਵਨਾ ਹੈ, ਕੀ ਪ੍ਰੋਜੈਕਟ ਲੈ ਕੇ ਕੋਈ ਸਾਡਾ ਜਿਹੜਾ ਇਹ ਡਿਸਟ੍ਰਿਕਟ ਫਰੀਦਕੋਟ ਹੈ, ਇਹ ਇੰਡਸਟਰੀ ਪੱਖੋਂ ਬਹੁਤ ਪਛੜਿਆ ਹੋਇਆ, ਨਾ ਕੋਈ ਇੰਡਸਟਰੀ ਹੈ, ਨਾ ਕੋਈ ਜਿਹੜੀਆਂ ਇੰਡਸਟਰੀ ਪਹਿਲਾਂ ਹੈਗੀਆਂ ਸੀ ਉਹ ਵੀ ਬੰਦ ਹੋ ਗਈਆਂ।
ਬਿਲਕੁਲ ਜੀ, ਜਿਹੜੀਆਂ ਵੀ ਇਹ ਸਮੱਸਿਆਵਾਂ ਤੁਸੀਂ ਇੰਡਸਟਰੀ ਬਾਰੇ ਦੱਸਿਆ, ਇਹ ਵੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਇੰਡਸਟਰੀ ਲਿਆਂਦੀ ਜਾਵੇ, ਇੱਥੋਂ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ। ਹੋਰ ਵੀ ਕਈ ਪ੍ਰੋਗਰਾਮ ਹੋਣਗੇ ਜਿਹਨਾਂ ਦੇ ਨਾਲ ਇਲਾਕੇ ਨੂੰ ਥੋੜੀ ਹੋਰ ਪੁਸ਼ ਮਿਲੇ।
ਹਲਕੇ ਦੇ ਅਗਰ ਇੱਥੋਂ ਦੇ ਲੋਕ ਤੁਹਾਨੂੰ ਫਤਵਾ ਦਿੰਦੇ ਆ, ਤੁਹਾਡੀ ਜਿੱਤ ਹੁੰਦੀ ਹੈ, ਤੇ ਕੀ ਤੁਸੀਂ ਹਲਕੇ ਦੇ ਵਿੱਚ ਰਹੋਗੇ ਔਰ ਹਲਕੇ ਦੇ ਵਿੱਚ ਆਪਣਾ ਰਿਹਾਇਸ਼ੀ ਰੱਖ?
ਬਿਲਕੁਲ ਜੀ, ਫਰੀਦਕੋਟ ਵਿਖੇ ਮੈਂ ਰਿਹਾਇਸ਼ ਬਣਾਉਣ ਜਾ ਰਿਹਾ, ਉੱਥੇ ਹੀ ਰਹਾਂਗੇ, ਹਲਕੇ ਦੇ ਵਿੱਚ ਹੀ ਰਹਾਂਗੇ ਜੀ। Thank you.
Kotkapura Aam Aadmi party ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਮਿਲਨ ਪੈਲੇਸ ਪਹੁੰਚਣ ਤੇ ਵਰਕਰਾਂ ਨੇ ਕੀਤਾ ਨਿੱਘਾ ਸਵਾਗਤ। ਲੋਕ ਸਭਾ ਜ਼ਿਲ੍ਹਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦਰ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਜਿਗਰੀ ਯਾਰ ਕਰਮਜੀਤ ਸਿੰਘ ਅਨਮੋਲ ਨੂੰ ਟਿਕਟ ਦੇ ਕੇ ਨਿਵਾਜਿਆ ਗਿਆ।
ਅੱਜ ਉਹ ਕੋਟਕਪੂਰਾ ਦੇ ਮੋਗਾ ਰੋਡ ਸਥਿਤ ਮਿਲਨ ਪੈਲੇਸ ਪਹੁੰਚੇ, ਜਿੱਥੇ ਵਰਕਰਾਂ ਨੇ ਭਰਵਾਂ ਸਵਾਗਤ ਕੀਤਾ। ਆਪਣੀ ਪਹਿਲੀ ਵਰਕਰ ਮਿਲਣੀ ਦੌਰਾਨ ਉਹਨਾਂ ਨੇ ਬੜੀ ਖੁਸ਼ੀ ਜ਼ਾਹਿਰ ਕੀਤੀ ਤੇ ਕਿਹਾ ਕਿ ਜੋ ਲੋਕ ਮੈਨੂੰ ਬਾਹਰਲਾ ਉਮੀਦਵਾਰ ਕਹਿੰਦੇ ਹਨ, ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਮੇਰੇ ਨਾਨਕੇ ਪਿੰਡ ਜਲਾਲ ਵਿੱਚ ਹਨ ਤੇ ਪੋਤੇ ਤੋਂ ਪਹਿਲਾਂ ਨਾਨੀ ਦੋਹਤੇ ਦੀ ਜੇਬ ਭਰ ਦਿੰਦੀ ਹੈ। ਉਸੇ ਤਰ੍ਹਾਂ ਤੁਸੀਂ ਵੋਟਾਂ ਨਾਲ ਮੇਰੀਆਂ ਜੇਬਾਂ ਭਰ ਦਿਓ, ਮੈਂ ਜ਼ਿਲ੍ਹਾ ਫਰੀਦਕੋਟ ਦੇ ਵਿਕਾਸ ਦੀ ਝੜੀ ਲਗਾ ਦੇਵਾਂਗਾ। ਉਹਨਾਂ ਇਹ ਕਿਹਾ, ਮੈਨੂੰ ਬਾਬਾ ਫਰੀਦ ਦੀ ਧਰਤੀ ਜ਼ਿੰਮੇਵਾਰੀ ਦਿੱਤੀ ਹੈ, ਮੈਂ ਆਪਣੀ ਰਿਹਾਇਸ਼ ਫਰੀਦਕੋਟ ਵਿੱਚ ਰੱਖਾਂਗਾ ਤੇ ਲੋਕਾਂ ਦੀ ਮੁਸ਼ਕਲਾਂ ਸੁਣ ਕੇ ਹੱਲ ਕਰਦਾ ਰਵਾਂਗਾ। ਉਹਨਾਂ ਵਰਕਰਾਂ ਨੂੰ ਸੁਚੇਤ ਰਹਿਣ ਲਈ ਕਿਹਾ ਕਿ ਤੁਸੀਂ ਅਨਮੋਲ ਆਪ ਬਣ ਕੇ ਲੋਕਾਂ ਨੂੰ ਘਰਾਂ ਵਿੱਚ ਜਾ ਕੇ ਪ੍ਰੇਰਿਤ ਕਰਨਾ ਹੈ। ਉਹਨਾਂ ਨਾਲ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਭਰਾ ਬੀਰਿੰਦਰ ਸਿੰਘ, ਪੀਆਰਓ ਮਨਪ੍ਰੀਤ ਸਿੰਘ ਧਾਲੀਵਾਲ, ਜ਼ਿਲ੍ਹਾ ਪ੍ਰਧਾਨ ਸੁਖਜੀਤ ਸਿੰਘ ਢਿੱਲਵਾਂ, ਬਿੱਟੂ ਨਰੂਲਾ, ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ, ਆੜ੍ਹਤੀ ਪ੍ਰਧਾਨ ਅਸ਼ੋਕ ਗੋਇਲ ਤੇ ਭਾਰੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ। ਕੋਟਕਪੂਰਾ ਤੋਂ ਰਮੇਸ਼ ਗਾਬਾ, ITN ਦੀ।